ਅਕਾਲ, ਮੈਂ ਡਾਕਟਰ ਗੌਰਵਜੀਤ। ਆਹ ਕਣਕ ਦੇ ਉੱਪਰ ਆਪਾਂ ਦੇਖ ਸਕਦੇ ਹਾਂ ਵੀ ਗੁੱਲੀ ਡੰਡਾ ਕਣਕ ਦੇ ਉੱਪਰ ਦੀ ਕਿਵੇਂ ਝਾਕ ਰਿਹਾ। ਹਾਲਾਂਕਿ ਕੋਈ ਬਹੁਤਾ ਨਹੀਂ ਪਰ ਹੈਗਾ। ਤੇ ਉਹ ਜੇ ਆਪਾਂ ਥੋੜ੍ਹੀ ਜਿਹੀ ਅੱਗੇ ਦੇਖੀਏ ਤਾਂ ਇਹਦੇ ਵਿੱਚ ਜੰਗਲੀ ਪਾਲਕ ਜਿਹੜੀ ਹੈ ਉਹ ਵੀ ਆਪਾਂ ਨੂੰ ਦਿਖਾਈ ਦਿੰਦੀ ਹੈ। ਆਹ ਦੇਖੋ, ਆਹ ਜੰਗਲੀ ਪਾਲਕ ਹੈ, ਨਾਲ ਗੁੱਲੀ ਡੰਡਾ ਖੜ੍ਹਾ। ਤੇ ਇੱਧਰ ਵੀ ਜੰਗਲੀ ਪਾਲਕ ਕਾਫੀ ਆਪਾਂ ਨੂੰ ਦਿਖਾਈ ਦੇ ਰਹੀ ਹੈ। ਯਾਨੀ ਕਿ ਬਹੁਤ ਸਾਰੇ ਨਦੀਨ ਕਣਕ ਦੇ ਉੱਤੋਂ ਦੀ ਹੁਣ ਆਪਾਂ ਨੂੰ ਦਿਖਾਈ ਦੇ ਰਹੇ ਨੇ। ਜਦੋਂ ਕਣਕ ਪੱਕਣ ਦੇ ਨੇੜੇ ਹੁੰਦੀ ਹੈ ਤਾਂ ਨਦੀਨ ਜਿਹੜੇ ਹੈਗੇ ਉਹ ਕਣਕ ਦੇ ਉੱਪਰ ਦੀ ਆਪਾਂ ਨੂੰ ਦਿਖਾਈ ਦੇਣ ਲੱਗ ਜਾਂਦੇ ਨੇ। ਇਹ ਜਿਹੜੀ ਕਿਸਮ ਹੈ ਡੀ ਬੀ ਡਬਲਯੂ ਦੋ ਸੌ ਬਾਈ ਹੈ ਤੇ ਇਹਦੇ ਉੱਪਰ ਆਪਾਂ ਨੇ ਗੁੱਲੀ ਡੰਡੇ ਵਾਲੀ ਸਪਰੇਅ ਵੀ ਕੀਤੀ ਸੀ, ਜਿਹਦੇ ਵਿੱਚ ਮੈਟਰੀਬਿਊਜ਼ਨ ਪਲੱਸ ਕਲੋਰੀਨੋਫੋਪ ਸਾਲਟ ਹੁੰਦਾ, ਉਹ ਦੋਵੇਂ ਆਪਾਂ ਨੇ ਮਿਕਸ ਕਰਕੇ ਇਹ 'ਤੇ ਸਪਰੇਅ ਲਾਈ ਤੀ। ਤੇ ਹੁਣ ਆਪਾਂ ਆ ਜਾਈਏ ਦੂਸਰੇ ਪਾਸੇ ਦੀ, ਮੈਂ ਦਿਖਾਊਂਗਾ। ਆਹ ਕਣਕ ਹੈ ਜਿਹੜੀ, ਇਹਦੇ ਉੱਪਰ ਟਾਵਾਂ ਟਾਵਾਂ ਆਪਾਂ ਨੂੰ ਗੁੱਲੀ ਡੰਡਾ ਦਿਖਾਈ ਦਿੰਦਾ। ਹਾਲਾਂਕਿ ਇਹਦੇ ਵਿੱਚ ਆਪਾਂ ਨੇ ਕੋਈ ਵੀ ਸਪਰੇਅ ਜਿਹੜੀ ਨਹੀਂ ਕੀਤੀ ਗਈ। ਉਹ ਦੂਰ ਤੱਕ ਨਿਗਾਹ ਮਾਰੀਏ ਆਪਾਂ ਤਾਂ ਇਹਦੇ ਵਿੱਚ ਗੁੱਲੀ ਡੰਡਾ ਨਾ ਮਾਤਰ ਹੈ। ਕੋਈ ਕੋਈ ਕੀ ਕਹਿਣਾ ਕਿਤੇ ਆਪਾਂ ਨੂੰ ਦਿਖਾਈ ਦੇ ਜਾਵੇ, ਪਰ ਇਹਦੇ 'ਚ ਗੁੱਲੀ ਡੰਡਾ ਹੈ ਨਹੀਂ। ਤੇ ਇਹਦਾ ਕਾਰਨ ਜਿਹੜਾ ਹੈ ਉਹ ਇਹਦੇ ਹੇਠਾਂ ਹੈ। ਆਹ ਸੀ, ਆਹ ਪਰਾਲੀ ਨੇ ਗੁੱਲੀ ਡੰਡਾ ਬਾਹਰ ਨਿਕਲਣ ਨਹੀਂ ਦਿੱਤਾ। ਯਾਨੀ ਕਿ ਇਹ ਸਰਫੇਸ ਸੀਡਡ ਵੀਟ ਹੈ, ਸਰਫੇਸ ਸੀਡਰ ਨਾਲ ਬੀਜੀ ਹੋਈ ਇਹ ਕਣਕ ਹੈ ਇਹ। ਤੇ ਆਪਾਂ ਕਣਕ ਵੀ ਦੇਖ ਸਕਦੇ ਹਾਂ ਕਿਵੇਂ ਦੀ ਇਹਦੀ ਬੱਲੀ ਹੈ। ਹਾਲਾਂਕਿ ਇਹਦੇ ਉੱਪਰ ਆਪਾਂ ਰਿਸਰਚ ਹਲੇ ਕਰ ਰਹੇ ਹਾਂ ਇਹਦੇ ਇਹਦੇ ਝਾੜ ਦੇ ਉੱਪਰ। ਪਿੱਛੇ ਕਾਫੀ ਵੇਰੀਏਬਲਸ ਨੇ ਜਿਹੜੇ ਉਹਨਾਂ 'ਤੇ ਖੋਜ ਮੈਂ ਮੇਜ਼ਰਮੈਂਟਸ ਇਹਦੀਆਂ ਕਰ ਲਈਆਂ, ਡਾਟਾ ਇਹਦਾ ਕਲੈਕਟ ਕਰ ਲਿਆ ਤੇ ਆਉਂਦੇ ਸਮੇਂ ਦੇ ਵਿੱਚ ਆਪਾਂ ਉਹ ਸਾਰੀਆਂ ਝਾੜ ਸਮੇਤ ਦੱਸਣ ਦੀ ਕੋਸ਼ਿਸ਼ ਕਰਾਂਗੇ। ਤੇ ਕਹਿਣ ਦਾ ਮਤਲਬ ਇਹ ਆ ਵੀ ਇਹ ਇਸ ਫਸਲ ਦਾ ਜਾਂ ਇਸ ਤਰੀਕੇ ਦੀ ਬਿਜਾਈ ਦਾ ਇੱਕ ਵੱਡਾ ਫਾਇਦਾ ਹੈ ਬਈ ਇੱਕ ਤਾਂ ਆਪਾਂ ਨੂੰ ਗੁੱਲੀ ਡੰਡੇ ਦੀ ਕੋਈ ਸਪਰੇਅ ਨਹੀਂ ਕਰਨੀ ਪੈਂਦੀ, ਤੇ ਨਦੀਨਨਾਸ਼ਕ ਆਪਾਂ ਕਰਦੇ ਹਾਂ ਤਾਂ ਉਹਦਾ ਫਸਲ ਦੇ ਉੱਪਰ ਕੁਛ ਪ੍ਰਤੀਸ਼ਤ ਅਸਰ ਤਾਂ ਪੈਂਦਾ ਹੀ ਹੈ। ਤਾਂ ਇਹ ਉਹ ਕਣਕ ਹੈ ਜੀ ਆਪਣੀ ਸਰਫੇਸ ਸੀਡਡ ਵੀਟ, ਇਹ ਹੁਣ ਪਕਾਈ ਵੱਲ ਜਾ ਰਹੀ ਹੈ।
ਸੋਲਾਂ ਅਪ੍ਰੈਲ ਨੂੰ ਲਗਭਗ ਇਹ
ਇੱਕ ਸੌ ਪਚਵੰਜਾ ਦਿਨ ਦੀ ਹੋ ਜਾਣੀ ਹੈ ਤੇ ਉਸ ਵੇਲੇ ਆਪਾਂ ਇਹਨੂੰ ਇਹਦੀ ਕਟਾਈ ਸ਼ੁਰੂ ਕਰਾਂਗੇ। ਫਿਰ ਆਹ ਜਿਵੇਂ ਇੱਥੇ ਇੱਕ ਗੁੱਲੀ ਡੰਡਾ ਦਿਖਾਈ ਦੇ ਰਿਹਾ, ਤਾਂ ਬਸ ਕਹਿਣ ਦਾ ਮਤਲਬ ਇਹ ਆ ਵੀ ਬਹੁਤ ਘੱਟ ਇਹਦੇ 'ਚ ਨਦੀਨ ਉੱਗੇ ਨੇ ਤੇ ਕਣਕ ਵੀ ਹਾਲੇ ਤੱਕ ਬਹੁਤ ਵਧੀਆ ਖੜ੍ਹੀ ਹੈ। ਬਾਕੀ ਨਤੀਜਾ ਉਦੋਂ ਜਦੋਂ ਵੱਢਾਂਗੇ ਉਦੋਂ ਡਿਸਕਸ ਕਰਾਂਗੇ, ਉਦੋਂ ਅਸਲ 'ਚ ਰਿਜ਼ਲਟ ਇਹਦਾ ਪਤਾ ਲੱਗਣਾ ਬਈ ਇਹ ਫਾਇਦੇਮੰਦ ਹੈ ਜਾਂ ਨਹੀਂ। ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।